ਮੁੰਡਾ ਸਵਾਦ ਨਾਲ ਖਾ ਰਿਹਾ ਸੀ ਬਾਹਰੋਂ ਆਰਡਰ ਕੀਤਾ ਖਾਣਾ, ਵਿੱਚੋਂ ਨਿਕਲ ਆਇਆ ਕੋਕਰੋਚ। ਦੇਖ ਮੁੰਡਾ ਕਰਨ ਲੱਗਾ ਉਲਟੀਆਂ, ਵਿਗੜ ਗਈ ਸਿਹਤ। ਬਾਹਰੋਂ ਖਾਣ ਦੇ ਸ਼ੌਕੀਨ ਜ਼ਰੂਰ ਦੇਖਣ ਇਹ ਵੀਡੀਓ ਤੇ ਹੋਰਾਂ ਨਾਲ ਵੀ ਜ਼ਰੂਰ ਕਰਨ ਸ਼ੇਅਰ। ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਇੱਕ ਸ਼ਖਸ ਦੇ ਵੱਲੋਂ ਆਨਲਾਈਨ ਖਾਣਾ ਆਰਡਰ ਕੀਤਾ ਗਿਆ ਸੀ। ਵਿਅਕਤੀ ਬੜੇ ਹੀ ਸਵਾਦ ਦੇ ਨਾਲ ਆਪਣੇ ਰਾਤ ਦਾ ਖਾਣਾ ਖਾ ਰਿਹਾ ਸੀ, ਪਰ ਜਿਵੇਂ ਹੀ ਉਸਨੇ ਦਾਲ ਖਾਣੀ ਸ਼ੁਰੂ ਕੀਤੀ ਤਾਂ ਉਸਨੇ ਦੇਖਿਆ ਕਿ ਦਾਲ ਦੇ ਵਿੱਚ ਤਾਂ ਕਾਕਰੋਚ ਹੈ, ਜਿਸ ਦੀ ਤਸਵੀਰ ਟੀਵੀ ਸਕਰੀਨ ਦੇ ਉੱਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਦਾਲ ਦੇ ਵਿੱਚ ਸਾਫ਼ ਤੌਰ ਤੇ ਕਾਕਰੋਚ ਦੇਖਿਆ ਜਾ ਸਕਦਾ ਹੈ। ਜਾਣਕਾਰੀ ਅਨੁਸਾਰ ਇਸ ਵਿਅਕਤੀ ਦੇ ਵੱਲੋਂ ਆਪਣੇ ਰਾਤ ਦਾ ਖਾਣਾ ਆਰਡਰ ਕੀਤਾ ਗਿਆ ਸੀ ਅਤੇ ਇਸੇ ਦੌਰਾਨ ਜਿਵੇਂ ਹੀ ਉਸ ਦੇ ਵੱਲੋਂ ਖਾਣਾ ਖਾਣਾ ਸ਼ੁਰੂ ਕੀਤਾ ਗਿਆ, ਸਵਾਦ-ਸਵਾਦ ਦੇ ਨਾਲ ਹਾਲਾਂਕਿ ਇਹ ਨੌਜਵਾਨ ਖਾਣਾ ਖਾ ਵੀ ਰਿਹਾ ਸੀ, ਪਰ ਅਚਾਨਕ ਜਿਵੇਂ ਹੀ ਉਹ ਦਾਲ ਖਾਣੀ ਸ਼ੁਰੂ ਕਰਦਾ ਹੈ ਤਾਂ ਉਹ ਦੇਖਦਾ ਹੈ ਕਿ ਦਾਲ ਦੇ ਵਿੱਚ ਤਾਂ ਕਾਕਰੋਚ ਹੈ। ਤੁਹਾਨੂੰ ਉਹ ਤਸਵੀਰ ਵੀ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਇੱਕ ਕਾਕਰੋਚ ਦਾਲ ਦੇ ਵਿੱਚ ਹੈ ਅਤੇ ਦੂਜੇ ਪਾਸੇ ਅ, ਇਸ ਵਿਅਕਤੀ ਦੀ ਸਿਹਤ ਵੀ ਵਿਗੜ ਗਈ ਹੈ। ਜਾਣਕਾਰੀ ਅਨੁਸਾਰ ਰਾਹੁਲ ਨਾਂ ਦੇ ਇਸ ਵਿਅਕਤੀ ਦੇ ਵੱਲੋਂ ਨਜ਼ਦੀਕੀ ਹੋਟਲ ਦੇ ਵਿੱਚੋਂ ਖਾਣਾ ਆਰਡਰ ਕੀਤਾ ਸੀ, ਪਰ ਇਸ ਨੂੰ ਨਹੀਂ ਸੀ ਪਤਾ ਕਿ ਇਸ ਨੂੰ ਆਨਲਾਈਨ ਆਰਡਰ ਕਰਨਾ ਮਹਿੰਗਾ ਪੈ ਜਾਵੇਗਾ। ਤਾਂ ਜੇਕਰ ਤੁਸੀਂ ਵੀ ਆਨਲਾਈਨ ਫੂਡ ਆਰਡਰ ਕਰਦੇ ਹੋ, ਬਾਹਰੋਂ ਖਾਣ ਦੇ ਸ਼ੌਕੀਨ ਹੋ, ਤਾਂ ਇਹ ਵੀਡੀਓ ਜ਼ਰੂਰ ਦੇਖ ਲਓ ਤੇ ਸਾਵਧਾਨ ਹੋ ਜਾਓ ਅਤੇ ਹੋਰਾਂ ਲੋਕਾਂ ਦੇ ਨਾਲ ਇਸ ਵੀਡੀਓ ਨੂੰ ਸ਼ੇਅਰ ਕਰਕੇ ਸੁਚੇਤ ਜ਼ਰੂਰ ਕਰੋ। ਤਾਂ ਦੱਸ ਦਈਏ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ। ਕਈ ਵਾਰ ਕੀ ਹੁੰਦਾ ਹੈ, ਆਈਸਕ੍ਰੀਮ ਦੇ ਵਿੱਚੋਂ ਕੱਟੀ ਹੋਈ ਉਂਗਲ ਨਿਕਲਦੀ ਹੈ। ਇਹ ਮਾਮਲਾ ਵੀ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਸੀ ਤੇ ਉਸ ਤੋਂ ਬਾਅਦ ਪੀਜ਼ਾ ਦੇ ਵਿੱਚੋਂ ਕੋਕਰੋਚ ਨਿਕਲਿਆ ਅਤੇ ਹੋਰ ਵੀ ਬਹੁਤ ਸਾਰੇ ਮਾਮਲੇ ਅਜਿਹੇ ਤੁਹਾਡੇ ਨਾਲ ਅਸੀਂ ਸਾਂਝੇ ਕਰ ਚੁੱਕੇ ਹਾਂ ਤੇ ਇੱਕ ਹੋਰ ਮਾਮਲਾ ਲੈ ਕੇ ਤੁਹਾਡੀ ਮੁਖਾਤਿਬ ਹੋਏ ਹਾਂ, ਜਿਸ ਦੇ ਵਿੱਚ ਦਾਲ ਦੇ ਵਿੱਚੋਂ ਕੋਕਰੋਚ ਨਿਕਲਿਆ, ਜਿਸ ਮਗਰੋਂ ਹੁਣ ਇਸ ਵਿਅਕਤੀ ਦੇ ਵੱਲੋਂ ਜਦੋਂ ਹੋਟਲ ਵਾਲਿਆਂ ਦੇ ਨਾਲ ਸੰਪਰਕ ਕੀਤਾ ਗਿਆ ਕਿ ਮੇਰੀ ਤਾਂ ਸਿਹਤ ਵਿਗੜ ਗਈ, ਤੁਹਾਡੀ ਦਾਲ ਦੇ ਵਿੱਚੋਂ, ਤੁਹਾਡੇ ਖਾਣੇ ਦੇ ਵਿੱਚੋਂ ਕੋਕਰੋਚ ਨਿਕਲਿਆ ਹੈ, ਤਾਂ ਅੱਗਿਓਂ ਫਿਰ ਹੋਟਲ ਵਾਲਿਆਂ ਦੇ ਵੱਲੋਂ ਵੀ ਬੜਾ ਹੀ ਅਜੀਬ ਤੇ ਹੈਰਾਨ ਕਰ ਦੇਣ ਵਾਲਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਸੀ ਕਿ ਸਾਡੇ ਹੋਟਲ ਦੇ ਵਿੱਚ ਲਾਈਟ ਨਹੀਂ ਸੀ, ਹੋ ਸਕਦਾ ਹੈ ਕਿ ਲਾਈਟ ਦੀ ਘਾਟ ਕਾਰਨ ਕੋਈ ਕੋਕਰੋਚ ਤੁਹਾਡੇ ਖਾਣੇ ਦੇ ਵਿੱਚ ਡਿੱਗ ਗਿਆ ਹੋਵੇ। ਜਿਸ ਮਗਰੋਂ ਰਾਹੁਲ ਦਾ ਕਹਿਣਾ ਸੀ ਕਿ ਇਹ ਤੁਹਾਡੀ ਪ੍ਰੋਬਲਮ ਹੈ, ਇਹ ਤੁਹਾਡੀ ਸਮੱਸਿਆ ਹੈ, ਪਰ ਮੈਂ ਤਾਂ ਕਸਟਮਰ ਹਾਂ, ਮੈਨੂੰ ਤੁਸੀਂ ਸਾਫ਼ ਸੁਥਰਾ ਭੋਜਨ ਜਿਹੜਾ ਸੀ ਉਹ ਦੇਣਾ ਸੀ, ਪਰ ਤੁਸੀਂ ਅਜਿਹਾ ਨਹੀਂ ਕੀਤਾ, ਧਿਆਨ ਨਹੀਂ ਰੱਖਿਆ ਸਫਾਈ ਦਾ, ਲਾਪਰਵਾਹੀ ਵਰਤੀ ਅਤੇ ਮੇਰੀ ਸਿਹਤ ਖਰਾਬ ਹੋ ਗਈ ਹੈ। ਰਾਹੁਲ ਹਸਪਤਾਲ ਦੇ ਵਿੱਚ ਦਾਖਲ ਹੈ। ਜਾਣਕਾਰੀ ਅਨੁਸਾਰ ਉਸਨੇ ਦੱਸਿਆ ਕਿ ਇਹ ਖਾਣਾ ਖਾਣ ਤੋਂ ਬਾਅਦ ਉਸ ਨੂੰ ਉਲਟੀਆਂ ਲੱਗ ਗਈਆਂ। ਰਾਹੁਲ ਦੀ ਉਮਰ ਚੌਂਤੀ ਸਾਲਾਂ ਦੱਸੀ ਜਾ ਰਹੀ ਹੈ, ਜੋ ਕਿ ਮੱਧ ਪ੍ਰਦੇਸ਼ ਦੇ ਛਤਰਪੁਰ ਦੇ ਸੀਤਾਰਾਮ ਕਲੋਨੀ ਦਾ ਰਹਿਣ ਵਾਲਾ ਹੈ। ਇਹ ਮਾਮਲਾ ਮੱਧ ਪ੍ਰਦੇਸ਼ ਤੋਂ ਸਾਹਮਣੇ ਆਇਆ ਹੈ। ਹਾਲਾਂਕਿ ਇਹ ਅਜਿਹੇ ਮਾਮਲੇ ਜਿਹੜੇ ਨੇ ਉਹ ਵੱਖੋ-ਵੱਖ ਇਲਾਕੇ ਤੋਂ ਲਗਾਤਾਰ ਹੀ ਸਾਹਮਣੇ ਆ ਰਹੇ ਨੇ ਅਤੇ ਸਾਨੂੰ ਵੀ ਸਾਵਧਾਨ ਤੇ ਸੁਚੇਤ ਹੋਣ ਦੀ ਲੋੜ ਹੈ ਅਸੀਂ ਜਿਹੜਾ ਉਹ ਘਰ ਦਾ ਖਾਣਾ ਹੀ ਖਾਈਏ ਤੇ ਬਾਹਰੋਂ ਅਸੀਂ ਜ਼ਿਆਦਾ ਖਾਣ ਪੀਣ ਦਾ ਸਮਾਨ ਆਰਡਰ ਨਾ ਕਰੀਏ ਅਤੇ ਸਾਡੀ ਸਿਹਤ ਤੇ ਵੀ ਇਸ ਦਾ ਗਲਤ ਅਸਰ ਪੈ ਸਕਦਾ ਹੈ। ਬਾਕੀ ਇਸ ਬਾਰੇ ਤੁਹਾਡੀ ਕੀ ਰਾਏ ਹੈ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਵੀ ਕਮੈਂਟ ਕਰਕੇ ਜਾਣਕਾਰੀ ਸਾਂਝੀ ਕਰ ਸਕਦੇ ਹੋ।